ਕਰਦਾ ਰਿਹਾ। ਅੰਤਮ ਜੋ ਉਹਦਾ ਚਾਹਤ ਸੀ, ਕਿਹੜੀ ਚਾਹਤ ਸੀ? ਕਿ ਇਹ ਸਮਾਜ ਜੋ ਮੇਰਾ ਹੈ, ਇਸ ਦੇਸ਼ ਦਾ ਹੁਕਮਰਾਨ ਸਮਾਜ ਬਣੇ ਔਰ ਇਹ ਦੇਸ਼ ਬੁੱਧਮਈ ਦੇਸ਼ ਬਣੇ। ਬਹੁਤ ਸਾਰੇ ਭਰਮ ਭੁਲੇਖੇ ਤੇ ਫੈਲਾਏ ਗਏ ਕਿ ਬੁੱਧਮਈ ਦਾ, ਜਦੋਂ ਬੁੱਧ ਦਾ ਨਾਂ ਲਈਏ ਤਾਂ ਸਾਡੇ ਕੁਝ ਬੰਦੇ ਪਰੇਸ਼ਾਨ ਹੋ ਜਾਂਦੇ ਆ, ਲੇਕਿਨ ਬੁੱਧਮਈ ਦਾ ਮਤਲਬ ਕੀ ਸੀ ਕਿ ਇਹ ਇੰਨੇ ਜਾਗਰਤ ਹੋ ਜਾਣ, ਇੰਨੇ ਬੁੱਧੀਮਾਨ ਹੋ ਜਾਣ ਕਿ ਦੁਸ਼ਮਣ ਦੀਆਂ ਚਾਲਾਂ ਨੂੰ ਸਮਝ ਸਕਣ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨਾ ਜੋ ਮੇਰੇ ਨਾਲ ਪ੍ਰੈਕਟੀਕਲ ਵਾਪਰੀ। ਇੱਕ ਪ੍ਰੋਗਰਾਮ ਸੀ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ, ਤਾਂ ਭਾਈ ਉੱਥੇ ਪ੍ਰਚਾਰ ਕਰ ਰਿਹਾ ਸੀ। ਉਹ ਪ੍ਰਚਾਰ ਕਰਦੇ ਕਰਦੇ ਉਹਦੇ ਦਿਮਾਗ 'ਚ ਪਤਾ ਨਹੀਂ ਕੀ ਗੱਲ ਆਈ, ਉਹਨੇ ਇੱਕ ਸ਼ਬਦ ਬੋਲਤਾ, ਲਾਈਨ ਬੋਲੀ ਕਿ ਜਿਹੜਾ ਮੌਜੂਦਾ ਦੌਰ ਹੈ, ਇਹਦੇ ਵਿੱਚ ਐਸਸੀ ਭਾਈਚਾਰੇ ਨੂੰ ਤਾਂ ਨੌਕਰੀ ਮਿਲਣ ਦੇ ਚਾਂਸ ਹੈ, ਜਿਹੜਾ OBC ਆ ਜਾਂ ਜਨਰਲ ਆ, ਇਹਨਾਂ ਨੂੰ ਕੋਈ ਚਾਂਸ ਨਹੀਂ ਹੈ, ਕਿਉਂਕਿ ਪੋਸਟਾਂ ਨਹੀਂ ਨਿਕਲਦੀਆਂ। ਤਾਂ ਉਹਨੇ ਇਸ ਤਰੀਕੇ ਨਾਲ ਜਦੋਂ ਗੱਲ ਕੀਤੀ ਤਾਂ ਮੈਨੂੰ ਇਹ ਗੱਲ ਬਹੁਤ ਬੁਰੀ ਲੱਗੀ। ਪ੍ਰੋਗਰਾਮ ਖਤਮ ਹੋਇਆ, ਪ੍ਰਸ਼ਾਦ ਵੰਡਿਆ ਗਿਆ, ਮੈਂ ਬਾਹਰ ਆ ਕੇ ਵੇਟ ਕਰਦਾ ਰਿਹਾ। ਜਦੋਂ ਭਾਈ ਸਾਹਿਬਾਨ ਬਾਹਰ ਆਏ ਤਾਂ ਮੈਂ ਉਹਨੂੰ ਪੈਰੀਂ ਪੈਣਾ ਕੀਤਾ। ਮੈਂ ਕਿਹਾ, ਜੀ ਮੈਨੂੰ ਤੁਹਾਡਾ ਪ੍ਰਚਾਰ ਬਹੁਤ ਚੰਗਾ ਲੱਗਾ, ਲੇਕਿਨ ਤੁਹਾਡੀ ਮੈਨੂੰ ਇੱਕ ਗੱਲ ਚੰਗੀ ਨਹੀਂ ਲੱਗੀ। ਕਹਿੰਦੇ, ਕਿਹੜੀ? ਮੈਂ ਜਿਹੜੀ ਤੁਸੀਂ ਆਹ ਕਹੀ ਵੀ ਐਸਸੀ ਨੂੰ ਨੌਕਰੀ ਮਿਲਣ ਦੇ ਚਾਂਸ ਹੈ, ਲੇਕਿਨ OBC ਔਰ ਜਨਰਲ ਨੂੰ ਕੋਈ ਚਾਂਸ ਨਹੀਂ। ਤਾਂ ਮੁਸਕਰਾ ਕੇ ਕਹਿੰਦਾ, ਮੈਂ ਜੋ ਕਿਹਾ ਠੀਕ ਕਿਹਾ। ਮੈਂ ਕਿਹਾ, ਨਹੀਂ, ਤੁਸੀਂ ਗਲਤ ਕਿਹਾ। ਕਹਿੰਦਾ, ਨਹੀਂ ਜੀ, ਮੈਂ ਠੀਕ ਕਿਹਾ। ਮੈਂ ਕਿਹਾ, ਗਲਤ ਕਿਹਾ। ਕਹਿੰਦਾ, ਕਿਵੇਂ? ਮੈਂ, ਮੈਨੂੰ ਇੱਕ ਚੀਜ਼ ਦੱਸੋ, ਜਦੋਂ ਪੋਸਟਾਂ ਨਿਕਲਦੀਆਂ ਨੇ, 100 ਪੋਸਟ ਨਿਕਲਦੀ, ਐਡਵਰਟਾਈਜ਼ਮੈਂਟ ਹੁੰਦੀ ਹੈ ਅਖਬਾਰ 'ਚ, ਟੀਵੀ 'ਚ, ਹਰ ਜਗ੍ਹਾ, ਉਹ 'ਚ ਐਸਸੀ ਕਿੰਨੇ ਲੱਗਦੇ ਆ? ਕਹਿੰਦਾ, 25। ਤੇ ਮੈਂ, ਜਿਹੜੇ 75 ਨਾਲ ਲੱਗਦੇ ਉਹ ਕੌਣ ਆ? ਉਹਦਾ ਜਵਾਬ ਦਿਓ ਨਾ। ਜਿਹੜੇ ਨਾਲ 75 ਹੋਰ ਲੱਗਦੇ ਆ, ਉਹ ਤੁਹਾਨੂੰ ਦਿਖਾਈ ਨਹੀਂ ਦਿੰਦੇ, ਜਿਹੜੇ 25 ਲੱਭਦੇ ਆ, ਉਹ ਤੁਹਾਨੂੰ ਦਿਖਾਈ ਦਿੰਦੇ ਆ। ਤਾਂ ਮਸਲਾ ਇਸ ਚੀਜ਼ ਦਾ ਕਿ ਤੁਹਾਨੂੰ ਇਹ ਜਾਣਨਾ ਹੋਏਗਾ, ਤੁਹਾਨੂੰ ਇਹ ਪਹਿਚਾਨਣਾ ਹੋਏਗਾ ਦੁਸ਼ਮਣ ਕਿਸ ਚਾਲਾਂ 'ਚ ਜਾ ਰਿਹਾ। ਅਗਰ ਅਸੀਂ ਬਾਬਾ ਸਾਹਿਬ ਡਾਕਟਰ BR Ambedkar ਨੂੰ ਸਹੀ ਮਾਇਨੇ 'ਚ ਪਿਆਰ ਕਰਦੇ ਹਾਂ, ਤਾਂ ਉਹਨਾਂ ਦੀਆਂ ਲਿਖਤਾਂ ਪੜ੍ਹਨੀਆਂ ਬਹੁਤ ਜ਼ਰੂਰੀ ਨੇ। ਉਹ ਕਿਹੜੇ ਲੋਕ ਸੀ ਜਿਹੜੇ ਬਾਬਾ ਸਾਹਿਬ ਡਾਕਟਰ BR Ambedkar ਨੂੰ ਸੰਵਿਧਾਨ ਸਭਾ ਜਾਣ ਤੋਂ ਰੋਕਦੇ ਸੀ? 296 ਮੈਂਬਰ ਸੀ ਔਰ ਬਾਬਾ ਸਾਹਿਬ ਨੂੰ ਵਿੱਚ ਨਹੀਂ ਜਾਣ ਦਿੱਤਾ ਜਾਂਦਾ। ਅਗਰ ਉਹ ਸੰਵਿਧਾਨ ਸਭਾ 'ਚ ਨਾ ਜਾਂਦੇ, ਨਾ ਉਹ ਸੰਵਿਧਾਨ ਲਿਖਦੇ, ਤੇ ਅੱਜ ਅਸੀਂ ਇਹ ਇਕੱਠ ਕਰ ਸਕਦੇ ਸੀ? ਨਹੀਂ ਕਰ ਸਕਦੇ ਸੀ। ਇਸ ਕਰਕੇ ਉਹਨਾਂ ਨੂੰ ਪਹਿਚਾਨਣਾ ਜ਼ਰੂਰੀ ਆ। ਬਾਬਾ ਸਾਹਿਬ ਦੀ ਜਾਤ ਪਾਤ ਬੀਜ ਨਾਸ ਕਿਤਾਬ ਪੜ੍ਹਨੀ ਬਹੁਤ ਜ਼ਰੂਰੀ ਆ। ਬਾਬਾ ਸਾਹਿਬ ਦੀ ਜਿਹੜਾ ਗਾਂਧੀ, ਜਿਨਾਹ ਔਰ ਰਾਨਾਡੇ ਕਿਤਾਬ ਪੜ੍ਹਨੀ ਬਹੁਤ ਜ਼ਰੂਰੀ ਆ। ਬਾਬਾ ਸਾਹਿਬ ਦੀ ਵੇਟਿੰਗ ਫਾਰ ਵੀਜ਼ਾ ਕਿਤਾਬ ਪੜ੍ਹਨੀ ਬਹੁਤ ਜ਼ਰੂਰੀ ਆ। ਅਸੀਂ ਇਕੱਲੇ ਇਕੱਠ ਨਾ ਕਰੀਏ, ਅਸੀਂ ਇੰਨੇ ਵਿਦਵਾਨ ਵੀ ਬਣੀਏ, ਅਸੀਂ ਸਮਝ ਸਕੀਏ ਕਿ ਸਾਡੇ ਨਾਲ ਸਾਡਾ ਚੰਗਾ ਕੌਣ ਆ ਔਰ ਬੁਰਾ ਕੌਣ ਆ। ਇਸ ਚੀਜ਼ ਦੀ ਪਹਿਚਾਣ ਕਰਨੀ ਬਹੁਤ ਜ਼ਰੂਰੀ ਆ। ਉਹ ਤਾਂ ਹੀ ਹੋ ਸਕਦੀ ਆ ਅਸੀਂ ਅਗਰ ਬਾਬਾ ਸਾਹਿਬ ਡਾਕਟਰ BR Ambedkar ਨੂੰ ਪੜ੍ਹਾਂਗੇ। ਉਹ ਦੁਸ਼ਮਣ, ਉਹ ਲੋਕ ਜਿਹੜੇ ਬਾਬਾ ਸਾਹਿਬ ਦੇ ਥਾਂ ਥਾਂ ਪੈਰ ਦੇ ਵਿੱਚ ਕੰਡੇ ਅਕੜਾਉਂਦੇ ਸੀ, ਸਾਨੂੰ ਦੱਸਣਾ ਪਏਗਾ ਕਿ ਸਾਈਮਨ ਕਮਿਸ਼ਨ ਇਸ ਦੇਸ਼ 'ਚ ਕਿਉਂ ਆਇਆ ਸੀ। ਸਾਨੂੰ ਦੱਸਣਾ ਪਏਗਾ ਕਿ ਇੰਡੀਆ ਐਕਟ ਪਹਿਲਾ ਜਿਹੜਾ ਬਣਿਆ ਸੀ, ਉਹ 'ਚ ਕਿਹਨਾਂ ਲੋਕਾਂ ਨੂੰ ਅਧਿਕਾਰ ਮਿਲੇ ਸੀ। ਸਾਨੂੰ ਇਹ ਦੱਸਣਾ ਪਏਗਾ ਕਿ ਗੋਲ ਮੇਜ਼ ਕਾਨਫਰੰਸਾਂ ਜਦੋਂ ਹੋਈਆਂ ਸੀ, ਬਾਬਾ ਸਾਹਿਬ ਦਾ ਵਿਰੋਧ ਕਿਹਨੇ ਕੀਤਾ ਸੀ, ਜਿੱਥੇ ਸਾਨੂੰ ਵੋਟ ਦਾ ਅਧਿਕਾਰ ਮਿਲਿਆ। ਔਰ ਦੁੱਖ ਇਸ ਚੀਜ਼ ਦਾ ਆ ਕਿ ਬਾਬਾ ਸਾਹਿਬ ਡਾਕਟਰ BR Ambedkar ਨੇ ਸਾਨੂੰ ਦੋ ਵੋਟਾਂ ਦਾ ਅਧਿਕਾਰ ਲੈ ਕੇ ਦਿੱਤਾ। ਕਿੰਨੀਆਂ ਵੋਟਾਂ ਦਾ? ਦੋ ਦਾ। ਔਰ ਇੱਕ ਵੋਟ ਸਾਡੇ ਕੋਲ ਕਿਹਨੇ ਖੋਹੀ? ਮਹਾਤਮਾ ਗਾਂਧੀ ਨੇ ਖੋਹੀ।
ਔਰ ਉਸ ਤੋਂ ਵੀ ਬੁਰੀ ਗੱਲ, ਉਸ ਤੋਂ ਬੁਰੀ ਗੱਲ ਕਿ ਇੱਕ ਤਾਂ ਉਹਨੂੰ ਖੋਹ ਲਈ, ਦੂਜੀ 1000 ਵਾਰੀ ਉਹਨੂੰ ਦਿੰਦੇ ਰਹੇ, ਜਿਹੜੀ ਇੱਕ ਬਚੀ ਸੀ ਉਹ ਵੀ ਉਹਨੂੰ ਦਿੰਦੇ ਰਹੇ। ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ, ਇਹ ਕਿਹਨੇ ਦੱਸਣੀਆਂ ਨੇ? ਅੱਜ ਸਮਾਂ ਸਿਨੈਰੀਓ ਬਦਲ ਗਿਆ, ਅੱਜ ਉਹ ਦੂਜੇ ਰੂਪ ਦੇ ਵਿੱਚ ਦੇਸ਼ ਤੇ ਕਾਬਜ ਹੋ ਗਏ, ਸੰਵਿਧਾਨ ਨੂੰ ਇੱਕ ਇੱਕ ਕਰਕੇ ਤੋੜਦੇ ਆ, ਸਾਡੀਆਂ ਨੌਕਰੀਆਂ ਖਤਰੇ 'ਚ ਹੈ, ਸੰਵਿਧਾਨ ਖਤਰੇ 'ਚ ਹੈ। ਤਾਂ ਲੋੜ ਹੈ ਸਾਡੇ ਜਿੰਨੇ ਸੰਗਠਨ ਨੇ, ਉਹ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ, ਜਦ ਤੱਕ ਸਾਡਾ ਇੱਕ ਏਜੰਡਾ, ਇੱਕ ਝੰਡਾ, ਇੱਕ ਡੰਡਾ ਔਰ ਇੱਕ ਬੰਦਾ ਨਹੀਂ ਹੁੰਦਾ, ਤਦ ਤੱਕ ਅਸੀਂ ਇਸ ਤਰ੍ਹਾਂ ਹੀ ਤੁਰੇ ਰਵਾਂਗੇ। ਮੈਂ ਹੋ ਸਕਦਾ ਕੁਝ ਗਲਤ ਕਹਿ ਗਿਆ ਹੋਵਾਂ, ਉਹਦੇ ਲਈ ਮੈਂ ਮਾਫੀ ਮੰਗਾਂਗਾ, ਲੇਕਿਨ ਜੋ ਸੱਚਾਈ ਹੈ ਉਹ ਇਹੀ ਹੈ ਕਿ ਸਾਨੂੰ ਆਪਣੇ ਬੱਚਿਆਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਸਹੀ ਫਲਸਫਾ ਸਮਝਾਉਣਾ ਪਏਗਾ, ਸਾਨੂੰ ਦੁਸ਼ਮਣ ਔਰ ਦੋਸਤ ਦੀ ਪਹਿਚਾਣ ਕਰਨੀ ਪਏਗੀ। ਇਹਨਾਂ ਸਭ ਸ਼ਬਦਾਂ ਦੇ ਨਾਲ ਮੈਂ ਆਪ ਸਭ ਤੋਂ ਰਜ਼ਾ ਲੈਣਾ। ਮੇਰੇ ਸ਼ਬਦ ਕਿਸੇ ਨੂੰ ਮਾੜੇ ਲੱਗੇ ਹੋਣ ਤਾਂ ਉਹਦੀ ਮੈਂ ਮਾਫੀ ਚਾਹਾਂਗਾ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।